ਲੰਘੇ ਦਿਨੀ ਸੁਖਦੇਵ ਸਿੰਘ ਢੀਂਡਸਾ ਵਾਲੇ ਸਮਾਗਮ ਦੇ ਵਿੱਚ ਸੁਨੀਲ ਜਾਖੜ ਵੀ ਪਹੁੰਚੇ। ਉਹਨਾਂ ਨੂੰ ਸ਼ਰਧਾਂਜਲੀ ਦੇਣ ਲੱਗਿਆਂ ਸੁਨੀਲ ਜਾਖੜ ਨੇ ਕੁਝ ਗੱਲਾਂ ਕਹੀਆਂ, ਪਰ ਉਹ ਗੱਲਾਂ ਸ਼ਰਧਾਂਜਲੀ ਤੋਂ ਜ਼ਿਆਦਾ ਸਿਆਸੀ ਜਾਂ ਸਿਆਸਤ ਤੋਂ ਪ੍ਰੇਰਿਤ ਸਮਝੀਆਂ ਜਾਣ ਲੱਗ ਗਈਆਂ। ਇਹਦੇ ਪਿੱਛੇ ਕੀ ਕਾਰਨ ਨੇ, ਜਾਂ ਸੁਨੀਲ ਜਾਖੜ ਨੇ ਆਪਣੀਆਂ ਗੱਲਾਂ ਦੇ ਵਿੱਚ ਲੁਕਵਾਂ ਕਿਹੜਾ ਇੱਕ ਸੁਨੇਹਾ ਦੇ ਦਿੱਤਾ ਉੱਥੇ ਮੌਜੂਦ ਲੋਕਾਂ ਨੂੰ, ਉੱਥੇ ਮੌਜੂਦ ਸਿਆਸਤਦਾਨਾਂ ਨੂੰ ਔਰ ਪੂਰੇ ਪੰਜਾਬ ਨੂੰ, ਇਹ ਸਮਝਣਾ ਬਹੁਤ ਜ਼ਰੂਰੀ ਹੈ। ਸੁਨੀਲ ਜਾਖੜ ਦੇ ਉਸ ਬਿਆਨ ਨੂੰ ਡੀਕੋਡ ਕਰਨਾ ਬਹੁਤ ਜ਼ਰੂਰੀ ਹੈ। ਸੁਨੀਲ ਜਾਖੜ ਨੇ ਕਿਹਾ ਕਿ ਪੰਜਾਬ ਤੇ ਦੇਸ਼ ਨੂੰ ਪੰਥਕ ਪਾਰਟੀ ਦੀ ਲੋੜ ਹੈ। ਉਹਨਾਂ ਨੇ ਇਹ ਵੀ ਸੁਨੇਹਾ ਦਿੱਤਾ ਕਿ ਇਕੱਠੇ ਹੋਵੋ, ਧਿਆਨ ਰੱਖੋ ਕੋਈ ਹੋਰ ਇਸ ਇਤਿਹਾਸਕ ਵਿਰਾਸਤ ਦਾ ਇੰਤਕਾਲ ਆਪਣੇ ਨਾਮ ਨਾ ਚੜਾ ਲਵੇ। ਹੁਣ ਇਹ ਦੋ ਵੱਡੀਆਂ ਗੱਲਾਂ ਨੇ। ਇਹ ਇੱਕ ਤਾਂ ਉੱਥੇ ਮੌਜੂਦ ਲੀਡਰਾਂ ਨੂੰ ਕਿਹਾ ਕਿ ਇਕੱਠੇ ਹੋ ਜਾਓ ਔਰ ਕੋਈ ਹੋਰ ਇਸ ਪਾਰਟੀ ਦਾ ਇਸ ਪਾਰਟੀ ਦਾ ਇਤਿਹਾਸ ਆਪਣੇ ਇੰਤਕਾਲ ਤੇ ਨਾ ਚੜਾ ਲਵੇ। ਸ਼ਾਇਦ ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੱਲ ਨੂੰ ਸੁਨੇਹਾ ਕਰ ਦਿੱਤਾ ਜਾਂ ਇਸ਼ਾਰਾ ਕਰ ਦਿੱਤਾ। ਹੁਣ ਇੱਥੇ ਆ ਕੇ ਸਵਾਲ ਇਹ ਖੜ ਰਿਹਾ ਕਿ ਅਕਾਲੀ ਦਲ ਦੀ ਇਕਸਾਰਤਾ ਦੇ ਨਾਲ ਸੁਨੀਲ ਜਾਖੜ ਨੂੰ ਕੀ ਫਾਇਦਾ? ਸੁਨੀਲ ਜਾਖੜ ਤਾਂ ਬੀਜੇਪੀ, ਜੇ ਨਿਰੋਲ ਸਿਆਸੀ ਤੌਰ ਤੇ ਦੇਖਿਆ ਜਾਵੇ, ਜੇ ਨਿਰੋਲ ਸਿਆਸੀ ਤੌਰ ਤੇ ਸਮਝਿਆ ਜਾਵੇ, ਤਾਂ ਬੀਜੇਪੀ ਕਿਉਂ ਚਾਹੇਗੀ ਕਿ ਕੋਈ ਤੀਸਰੀ ਪਾਰਟੀ ਸਟਰੋਂਗ ਹੋ ਜਾਵੇ, ਕੋਈ ਤੀਸਰੀ ਪਾਰਟੀ ਇਸ ਕਦਰ ਸਟਰੋਂਗ ਹੋ ਜਾਵੇ ਕਿ ਬੀਜੇਪੀ ਦੇ ਪੈਰ ਪਸਾਰਨੇ ਔਖੇ ਹੋ ਜਾਣ? ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਜਾਂ ਤਾਂ ਇਹ ਗੱਲ ਹੈ ਕਿ ਸੁਨੀਲ ਜਾਖੜ ਇਸ ਮੱਤ ਦੇ ਨੇ ਕਿ ਬੀਜੇਪੀ ਤੇ ਅਕਾਲੀ ਦਲ ਗੱਠਜੋੜ ਕਰ ਲੈਣੇ ਚਾਹੀਦੇ ਹੈ, ਜਾਂ ਸੁਨੀਲ ਜਾਖੜ ਇਹ ਜਾਣਦੇ ਨੇ ਕਿ ਸੰਭਾਵੀ ਤੌਰ ਤੇ ਗੱਠਜੋੜ ਹੋ ਸਕਦਾ ਹੈ, ਜਾਂ ਸੁਨੀਲ ਜਾਖੜ ਇਹ ਗਰਾਊਂਡ ਬਣਾ ਰਹੇ ਨੇ ਕਿ ਗੱਠਜੋੜ ਹੋਣਾ ਚਾਹੀਦਾ। ਹੁਣ ਇਹਦੇ ਵਿੱਚ ਫਿਲਹਾਲ ਸੰਸੇ ਨੇ, ਕਿਉਂਕਿ ਜਦੋਂ ਬੀਜੇਪੀ ਲੀਡਰਾਂ ਨੂੰ ਪੁੱਛਿਆ ਜਾਂਦਾ ਹੈ ਕਿ ਕੀ ਗੱਠਜੋੜ ਹੋਵੇਗਾ, ਉਹ ਸਿਰੇ ਤੋਂ ਨਕਾਰ ਦਿੰਦੇ ਨੇ। ਜਾਂ ਤਾਂ ਉਹ ਕਹਿ ਦਿੰਦੇ ਕਿ ਹਾਈ ਕਮਾਂਡ ਦੇ ਖੇਮੇ 'ਚ ਹੈ, ਜਾਂ ਉਹ ਸਿਰੇ ਤੋਂ ਹੀ ਨਕਾਰ ਦਿੰਦੇ ਨੇ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੋਵੇਗਾ। ਤੇ ਦੂਸਰੇ ਪਾਸੇ ਹਾਂ ਜਾਂ ਨਾ, ਸਹੀ ਜਾਂ ਗਲਤ, ਇਹ ਸਵਾਲ ਐਂਡ ਮੋਮੈਂਟ ਤੱਕ ਬਣਿਆ ਰਹਿੰਦਾ, ਕਿਉਂਕਿ ਹਰ ਕੋਈ ਕਹਿੰਦਾ ਕਿ ਕੋਈ ਨਹੀਂ ਜਾਣਦਾ ਸਿਆਸਤ ਕਿੱਧਰ ਵੱਲ ਨੂੰ ਗੇੜ ਭੰਨ ਲਏ। ਔਰ ਸੁਨੀਲ ਜਾਖੜ ਦੇ ਨਾ ਬਿਆਨਾਂ ਤੋਂ ਐ ਲੱਗਦਾ ਹੈ ਕਿ ਸੁਨੀਲ ਜਾਖੜ ਵੀ ਇਹ ਚਾਹੁੰਦੇ ਆ ਕਿ ਗੱਠਜੋੜ ਹੋ ਜਾਵੇ। ਹੁਣ ਚਾਹੁੰਦੇ ਆ ਜਾਂ ਨਹੀਂ ਚਾਹੁੰਦੇ, ਜਾਖੜ ਤੇ ਮੁਨਹਸਰ ਹੈ, ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।